ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਇੰਟਰਨੈਸ਼ਨਲ ਖਿਡਾਰੀ ਸੀਰਾ ਪਿੱਥੋ ਦੀ। ਇਹਨਾਂ ਦੁਆਰਾ ਜਿੱਤੇ ਹੋਏ ਮੋਟਰਸਾਈਕਲਾਂ ਦੀ ਗਿਣਤੀ ਸਭ ਤੋਂ ਵੱਧ ਸੀ ਅਤੇ ਸੱਠ ਮੋਟਰਸਾਈਕਲ ਸੀ, ਜਿਨ੍ਹਾਂ ਵਿੱਚ ਟੂਰਨਾਮੈਂਟ ਹੁੰਦੇ ਸੀ, ਟਾਵੇਂ ਟਾਵੇਂ ਟੂਰਨਾਮੈਂਟ ਖੇਡੇ ਜਾਂਦੇ ਸੀ। ਇਸੇ ਕਰਕੇ ਇਹਨਾਂ ਨੂੰ ਕਬੱਡੀ ਇਤਿਹਾਸ ਵਿੱਚ ਸਾਨ੍ਹ ਜਾਫੀ ਜਾਂ ਜੱਟ ਜਾਫੀ ਦੇ ਨਾਵਾਂ ਨਾਲ ਜਾਣਿਆ ਜਾਂਦਾ ਹੈ ਅਤੇ ਉਸ ਟਾਈਮ ਇਹੀ ਇਹਨਾਂ ਦੀ ਟੀਮ ਹੀ ਜਿੱਤਦੀ ਸੀਗੀ ਅਤੇ ਇਹਨਾਂ ਦਾ ਨਾਮ ਹੀ ਚੱਲਦਾ ਸੀਗਾ। ਇਹ ਵੀ ਸਿਰਾ ਕਰਾਉਂਦੇ ਸੀਗੇ। ਸੀਰਾ ਪਿੱਥੋ ਚੈਨ ਵਿੱਚ ਜਦੋਂ ਲੱਗਦਾ ਸੀਗਾ ਅਤੇ ਰੇਡਰਾਂ ਦੇ ਚਿਹਰੇ ਦਾ ਡਰ ਦਾ ਮਾਹੌਲ ਬਣ ਜਾਂਦਾ ਸੀਗਾ ਅਤੇ ਕੋਈ ਵੀ ਰੇਡਰ ਜਿਹੜਾ ਸਿਰਾ ਪਿੱਥੋ ਵਾਲੇ ਤੋਂ ਬਚ ਗਿਆ ਹੋਵੇ, ਕੋਈ ਰੇਡਰ ਨਹੀਂ ਸੀ। ਇਹਨਾਂ ਨੇ ਸਾਰੇ ਹੀ ਟੌਪ ਦੇ ਜਾਫਿਆਂ ਨੂੰ ਜੱਫੇ ਲਾਏ ਹੋਏ ਹਨ, ਸਾਰੇ ਰੇਡਰ ਰੋਕੇ ਹੋਏ ਹਨ, ਸਾਰਿਆਂ ਦਾ ਧੂੰਆਂ ਕੱਢਿਆ ਹੋਇਆ ਹੈ। ਆਪਣੇ ਟਾਈਮ ਵਿੱਚ ਇਹਨਾਂ ਨੇ ਸਿਰਾ ਲਵਾਈ ਹੋਈ ਹੈ। ਸਿਰਾ ਕਰਦਾ ਮੁੰਡਾ ਇਹ ਵੀ ਫੜੇ ਹਨ, ਤਾਂਹੀਓ ਤਾਂ ਅੱਜ ਲੱਖਾਂ ਲੋਕਾਂ ਦੇ ਸਿਰਾਂ ਸੀਰੇ ਨੂੰ ਪਿਆਰ ਕਰਦੇ ਹਨ। ਅਤੇ ਇਹਨਾਂ ਵਿੱਚ ਲ- ਇਹ ਲਗਭਗ ਪੈਂਤੀ ਕਿਲੋ, ਸਤਵੰਜਾ ਕਿਲੋ ਅਤੇ ਬਾਹਠ ਕਿਲੋ ਖੇਡਣਾ ਇਹਨਾਂ ਨੇ ਸਟਾਰਟ ਕੀਤਾ ਸੀ ਅਤੇ ਬਾਅਦ ਵਿੱਚ ਇਹਨਾਂ ਨੇ ਓਪਨ ਵਿੱਚ ਵੀ ਸਟਾਰਟ ਕਰਤਾ ਸੀ। ਦੋ ਹਜ਼ਾਰ ਪੰਜ ਵਿੱਚ ਓਪਨ ਦੇ ਇਹ ਪਹਿਲੀ ਵਾਰ ਖੇਡੇ ਸੀਗੇ। ਪਿੱਥੋ ਦੀ ਟੀਮ ਜਿੱਤਦੀ ਸੀ। ਇਹ ਜਿੰਮ ਨਹੀਂ ਲਾਉਂਦੇ ਸੀਗੇ, ਇਹ ਦੇਸੀ ਗਰਾਊਂਡ ਵਿੱਚ ਹੀ ਮਿਹਨਤ ਕਰਦੇ ਸੀਗੇ। ਇਹ ਦੇ- ਦੇਸੀ ਖਾਣਾ ਪੀਣਾ ਸੀ ਇਹਨਾਂ ਦਾ, ਦੇਸੀ ਰਹਿਣਾ ਸਹਿਣਾ ਸੀਗਾ ਇਹਨਾਂ ਦਾ। ਅਤੇ ਇਹ ਦੋ ਹਜ਼ਾਰ ਛੇ ਵਿੱਚ ਇੰਗਲੈਂਡ ਵਿੱਚ ਗਏ ਸੀਗੇ ਅਤੇ ਦੋ ਹਜ਼ਾਰ ਸੱਤ ਵਿੱਚ ਇੰਗਲੈਂਡ ਵਿੱਚ ਹੀ ਗਏ ਸੀਗੇ ਅਤੇ ਫਿਰ ਸੱਤ ਵਿੱਚ ਕੈਨੇਡਾ ਵਿੱਚ ਖੇਡੇ ਅਤੇ ਅੱਠ ਵਿੱਚ ਇੰਗਲੈਂਡ ਅਤੇ ਦਸ ਵਿੱਚ ਫਿਰ ਕੈਨੇਡਾ ਅਤੇ ਗਿਆਰਾਂ ਵਿੱਚ ਵੀ ਕੈਨੇਡਾ ਗਏ ਸੀਗੇ ਅਤੇ ਤੇਰ੍ਹਾਂ ਵਿੱਚ ਫਿਰ ਇੰਗਲੈਂਡ ਗਏ ਸੀ ਅਤੇ ਚੌਦਾਂ ਵਿੱਚ ਵੀ ਕੈਨੇਡਾ ਜਿੱਤੇ ਸੀਗੇ ਅਤੇ ਸੋਲਾਂ ਵਿੱਚ ਕੈਨੇਡਾ ਗਏ ਸੀਗੇ, ਅਠਾਰਾਂ ਵਿੱਚ ਯੂਰਪ ਅਤੇ ਅੱਠ ਦੇ ਵਿੱਚ ਅਮਰੀਕਾ ਵੀ ਗਏ ਹੋਏ ਸੀਗੇ। ਅਤੇ ਪਾਕਿਸਤਾਨ ਦੇ ਲੋਕ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਹਨ। ਪਾਕਿਸਤਾਨ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ। ਦੋ ਹਜ਼ਾਰ ਸੋਲਾਂ ਵਿੱਚ ਲਾਂਡਰਾਂ ਦੇ ਕੱਪ ਤੋਂ ਇਹਨਾਂ ਨੇ ਟਰੈਕਟਰ ਟਰਾਲੀ ਵੀ ਜਿੱਤੀ ਸੀ ਅਤੇ ਦੋ ਹਜ਼ਾਰ ਸੋਲਾਂ ਵਿੱਚ ਹੀ ਇਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲਾਂ ਦੀ ਗਿਣਤੀ ਵੀ ਇਹਨਾਂ ਨੇ ਵਧਾਈ ਹੋਈ ਹੈ ਅਤੇ ਦੋ ਹਜ਼ਾਰ ਸੋਲਾਂ ਵਿੱਚ ਇਹਨਾਂ ਨੇ ਆਲਟੋ ਕਾਰ ਵੀ ਜਿੱਤੀ ਹੋਈ ਹੈ ਅਤੇ ਹੋਰ ਇਹਨਾਂ ਨੇ ਨਗਦ ਰਾਸ਼ੀ ਵੀ ਬਹੁਤ ਜ਼ਿਆਦਾ ਜਿੱਤੀਆਂ ਹੋਈਆਂ ਹਨ, ਜਿਵੇਂ ਕਿ ਐਲ ਸੀ ਡੀਆਂ, ਪੱਖੇ, ਮੋਟਰਸਾਈਕਲ, ਟਰੈਕਟਰ, ਗੱਡੀਆਂ, ਇਹਨਾਂ ਦਾ ਕੋਈ ਅੰਦਾਜ਼ਾ ਨਹੀਂ। ਇਹ ਮੁੰਡਾ ਸਿਰਾ ਕਰਾਉਂਦਾ ਹੈ ਅਤੇ ਇਹਨਾਂ ਨੇ ਇੱਕ ਵਾਰੀ ਲੁੱਦਰ ਨੂੰ ਜੱਫਾ ਲਾਇਆ ਸੀਗਾ, ਜਦੋਂ ਕਿ ਇਹਨਾਂ ਉੱਤੋਂ ਦੀ ਚਾਲੀ ਹਜ਼ਾਰ ਸੁੱਟ ਦਿੱਤਾ ਗਿਆ ਸੀ। ਬਹੁਤ ਸਾਰੇ ਇਨਾਮ ਵੀ ਜਿੱਤੇ ਹੋਏ ਹਨ ਅਤੇ ਇਸ ਇਹੀ ਕਾਰਨ ਹੈ ਕਿ ਇਹ ਸਿਰਾ ਕਰਾਉਂਦੇ ਆ ਗਰਾਊਂਡਾਂ ਵਿੱਚ, ਸਿਰਾ ਗੱਲਬਾਤ ਬਣਾਉਂਦੇ ਆ। ਜੇ ਆਪਾਂ ਇਹਨਾਂ ਦੀ ਦੇਸੀ ਮਿਹਨਤ ਦੀ ਗੱਲ ਕਰੀਏ ਤਾਂ ਇਹ ਕੋਈ ਵੀ ਜਿੰਮ ਨਹੀਂ ਕਰਦੇ ਸੀਗੇ। ਇਹ ਲਗਭਗ ਤਿੰਨ ਤੋਂ ਚਾਰ ਘੰਟੇ ਮਿਹਨਤ ਕਰਦੇ ਸੀ ਗਰਾਊਂਡ ਵਿੱਚ। ਪਹਿਲਾਂ ਤਾਂ ਇਹਨਾਂ ਦੇ ਪਿੰਡ ਗਰਾਊਂਡ ਵੀ ਨਹੀਂ ਹੁੰਦਾ ਸੀਗਾ ਅਤੇ ਬਾਅਦ ਵਿੱਚ ਇਹਨਾਂ ਦੇ ਪਿੰਡ ਗਰਾਊਂਡ ਵੀ ਬਣਾ ਦਿੱਤਾ ਗਿਆ ਜਿੱਥੇ ਇਹ ਮਿਹਨਤ ਕਰਦੇ ਸੀਗੇ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਦੱਸੋ। ਹੋਰ ਜਾਣਕਾਰੀ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।